ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਲਈ bjp ਦੀਆਂ ਤਿਆਰੀਆਂ ਲਗਭਗ ਮੁਕੰਮਲ ਹੀ ਨਜ਼ਰ ਆ ਰਹੀਆਂ ਨੇ ਤੇ ਅੱਜ ਕਿਸੇ ਵੀ ਵੇਲੇ ਦੇਸ਼ ਵਿੱਚੋਂ ਵੱਖ-ਵੱਖ ਥਾਵਾਂ ਤੇ bjp ਦੀ ਉਮੀਦਵਾਰਾਂ ਦੀਆਂ ਸੂਚੀਆਂ ਜੋ ਹੈ ਜਾਰੀ ਹੋਣੀਆਂ ਸ਼ੁਰੂ ਹੋ ਸਕਦੀਆਂ ਨੇ। ਪਰ ਜੇ ਆਪਾਂ ਗੱਲ ਨਾਲ punjab ਦੀ ਵੀ ਦੇਖੀਏ ਤਾਂ punjab ਦੇ ਲਈ bjp ਨੇ ਕੀ ਫੈਸਲੇ ਕੀਤੇ ਨੇ, ਇਸ ਦੇ ਉੱਪਰ ਵੀ ਹਲੇ ਸਵਾਲ ਬਣੇ ਹੋਏ ਨੇ। ਔਰ ਜੇ ਆਪਾਂ ਗੱਲ ਕਰੀਏ delhi ਦੀ ਤਾਂ ਚਰਚਾਵਾਂ ਇਹ ਵੀ ਨੇ, ਸੁਣਨ ਵਿੱਚ ਇਹ ਵੀ ਆ ਰਿਹਾ ਹੈ ਕਿ delhi ਦੇ ਵਿੱਚ ਕੁਝ ਮੈਂਬਰ ਪਾਰਲੀਮੈਂਟਾਂ ਦੀਆਂ ਸੀਟਾਂ, ਟਿਕਟਾਂ ਜੋ ਹੈ ਕੱਟੀਆਂ ਜਾ ਸਕਦੀਆਂ ਨੇ। ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਨਾਲ ਦੀ ਨਾਲ punjab ਦੇ ਵਿੱਚ ਹੰਸਰਾਜ ਹੰਸ ਨੂੰ ਵੀ ਜਲੰਧਰ ਤੋਂ ਉਤਾਰਿਆ ਜਾ ਸਕਦਾ ਹੈ, ਇਸ ਦੇ ਬਾਰੇ ਕੀ ਅਨੁਮਾਨ ਲਗਾਇਆ ਜਾ ਸਕਦਾ ਹੈ ਆਉਂਦੀਆਂ ਚੋਣਾਂ ਨੂੰ ਵੇਖਦਿਆਂ ਹੋਇਆ? ਪੂਰਾ ਅਪਡੇਟ ਅਗਰ ਆਪਾਂ bjp ਪਾਰਟੀ ਨੂੰ ਲੈ ਕੇ ਚਾਹੀਏ, ਤੁਹਾਡੇ ਤੋਂ ਜਾਣਨਾ ਚਾਹੀਏ ਤਾਂ ਜ਼ਰੂਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਸਾਰੇ ਹੀ ਇਹਨਾਂ ਵਿਸ਼ਿਆਂ ਦੇ ਉੱਪਰ ਤੁਸੀਂ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਹਰਜੋਤ ਜੀ, ਭਾਰਤੀ ਜਨਤਾ ਪਾਰਟੀ ਇਸ ਵਕਤ ਬਹੁਤ ਤੇਜ਼ੀ ਦੇ ਨਾਲ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਲਈ ਤਿਆਰੀ ਖਿੱਚ ਰਹੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਲਗਾਤਾਰ ਦੋ ਵਾਰ ਸੱਤਾ 'ਚ ਰਹਿਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਟੀਚਾ ਇਸ ਵਾਰ ਚਾਰ ਸੌ ਪਾਰ ਦਾ ਹੈ। ਹੁਣ ਸਵਾਲ ਇਹ ਹੈ ਕਿ ਚਾਰ ਸੌ ਪਾਰ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਕੀ ਕੀ ਕਰ ਰਹੀ ਹੈ। ਮੈਂ punjab ਤੇ ਵੀ ਆਉਣਾ, ਪਹਿਲਾਂ ਮੈਂ ਇਹ ਦੱਸਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਪਣੇ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਕੱਟ ਸਕਦੀ ਹੈ। ਸੂਤਰਾਂ ਦੇ ਹਵਾਲੇ ਨਾਲ delhi ਤੋਂ ਇਸ ਤਰ੍ਹਾਂ ਦੀਆਂ ਖਬਰਾਂ ਨੇ ਔਰ ਲਗਾਤਾਰ ਮੱਥਾ ਪੱਚੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਪਿਛਲੇ ਇੱਕ ਹਫ਼ਤੇ ਤੋਂ ਕਰ ਰਹੇ ਨੇ ਔਰ ਅੱਜ ਤੋਂ ਅੱਜ ਤੋਂ ਦੋ ਮਾਰਚ ਤੋਂ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਦਾ ਸਿਲਸਿਲਾ ਵੀ ਸ਼ੁਰੂ ਹੋ ਸਕਦਾ ਹੈ। ਕਿਸੇ ਵੀ ਵੇਲੇ ਅੱਜ ਕੱਲ੍ਹ ਪਰਸੋਂ ਤੋਂ ਉਮੀਦਵਾਰਾਂ ਦੀ ਲਿਸਟ ਜਾਰੀ ਹੋਣੀ ਸ਼ੁਰੂ ਹੋ ਸਕਦੀ ਹੈ। ਹੁਣ ਕਈ ਵੱਡੀਆਂ ਖਬਰਾਂ ਨੇ delhi ਦੇ ਵਿੱਚ, ਕਿਉਂਕਿ aam aadmi ਪਾਰਟੀ ਔਰ congress ਦਾ ਗੱਠਜੋੜ ਹੈ। delhi 'ਚ ਭਾਰਤੀ ਜਨਤਾ ਪਾਰਟੀ ਕੋਈ ਵੀ ਕੋਈ ਵੀ delhi 'ਚ ਕਮੀ ਨਹੀਂ ਛੱਡਣਾ ਚਾਹੁੰਦੀ ਭਾਰਤੀ ਜਨਤਾ ਪਾਰਟੀ, ਔਰ ਸੂਤਰਾਂ ਦੇ ਹਵਾਲੇ ਨਾਲ ਇਹ ਖਬਰਾਂ ਨੇ, ਅਨੁਮਾਨ ਨੇ ਕਿ delhi ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸੱਤ ਵਿੱਚੋਂ ਘੱਟੋ ਘੱਟ ਤਿੰਨ ਸੀਟਾਂ ਤੇ ਨਵੇਂ ਚਿਹਰੇ ਉਤਾਰ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਸੱਤੋਂ ਸਿਟਿੰਗ ਮੈਂਬਰ ਪਾਰਲੀਮੈਂਟ ਹੈ, ਕਿ ਜਿਨ੍ਹਾਂ ਤਿੰਨ ਸੀਟਾਂ ਤੇ ਜਾਂ ਚਾਰ ਸੀਟਾਂ ਤੇ ਉਮੀਦਵਾਰਾਂ ਦੀ ਟਿਕਟ ਕੱਟੀ ਜਾਊਗੀ, ਕਿ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਸੈੱਟ ਕੀਤਾ ਜਾ ਸਕਦਾ ਹੈ? ਹੁਣ ਅਗਰ ਹੰਸਰਾਜ ਹੰਸ ਅਗਰ ਹੰਸਰਾਜ ਹੰਸ ਨੂੰ ਦਿੱਲੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਸ਼ਿਫਟ ਕਰਨਾ ਚਾਹਵੇ ਤੇ ਹੰਸਰਾਜ ਹੰਸ ਇੱਕ ਅਜਿਹਾ ਚਿਹਰਾ ਨੇ ਜਿਹੜੇ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੋੜ ਪੂਰੀ ਕਰ ਸਕਦੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਹੰਸਰਾਜ ਹੰਸ ਦਾ ਨਾਮ ਵੱਡੇ ਪੱਧਰ ਤੇ ਚਰਚਾ ਦੇ ਅਧੀਨ ਹੈ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੀ ਔਰ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਨਾਲ ਜੁੜੇ ਤਮਾਮ senior leader party high command ਵੱਲੋਂ ਇਹ ਸਲਾਹ ਮਸ਼ਵਰਾ ਜ਼ਰੂਰ ਕਰ ਰਹੇ ਨੇ ਕਿ ਅਗਰ ਹੰਸਰਾਜ ਹੰਸ ਨੂੰ ਇਸ ਵਾਰ ਜਲੰਧਰ ਤੋਂ ਉਤਾਰਿਆ ਜਾਵੇ। ਕਾਬਲੇ ਜ਼ਿਕਰ ਹੈ ਕਿ ਅਕਾਲੀ ਭਾਜਪਾ ਗੱਠਜੋੜ ਸਮੇਂ ਇੱਕ ਵਾਰ ਹੰਸਰਾਜ ਹੰਸ ਜਲੰਧਰ ਤੋਂ ਚੋਣ ਲੜੇ ਸੀ, ਭਾਵੇਂ ਉਹ ਉਸ ਵੇਲੇ ਹਾਰ ਗਏ ਸੀ, ਪਰ ਦਿੱਲੀ 'ਚ ਜਦੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਤੇ ਉਹ bjp ਦੀ ਟਿਕਟ ਤੇ ਚੋਣ ਜਿੱਤੇ ਸੀ। ਹੁਣ ਅਗਰ ਹੰਸਰਾਜ ਹੰਸ ਨੂੰ ਭਾਰਤੀ ਜਨਤਾ ਪਾਰਟੀ ਦੁਬਾਰਾ ਜਲੰਧਰ ਭੇਜਦੀ ਹੈ ਤੇ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਇੱਕ ਵੱਡਾ ਫਾਇਦਾ ਹੋ ਸਕਦਾ ਹੈ, ਕਿਉਂਕਿ ਭਾਵੇਂ ਉਹ ਦਿੱਲੀ ਤੋਂ ਸਿਟਿੰਗ ਐਮਪੀ ਨੇ, ਪਰ ਜਲੰਧਰ 'ਚ ਸਿਟਿੰਗ ਐਮਪੀ ਹੋਣ ਕਰਕੇ ਉਹਨਾਂ ਨੂੰ ਵੱਡਾ ਸਮਰਥਨ ਮਿਲ ਸਕਦਾ ਹੈ। ਸੋ ਸ਼ਹਿਰਾਂ ਦੇ ਵਿੱਚ ਉਂਝ ਵੀ ਸ਼੍ਰੀ ਰਾਮ ਮੰਦਿਰ ਦੇ ਉਦਘਾਟਨ ਤੋਂ ਬਾਅਦ ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਚੰਗਾ ਹੁਲਾਰਾ ਮਿਲ ਰਿਹਾ, ਭਾਵੇਂ ਜਲੰਧਰ ਹੈ, ਭਾਵੇਂ ਲੁਧਿਆਣਾ ਹੈ, ਭਾਵੇਂ ਪੰਜਾਬ ਦਾ ਕੋਈ ਵੀ ਸ਼ਹਿਰ ਹੈ, ਭਾਵੇਂ ਅੰਮ੍ਰਿਤਸਰ ਹੈ ਜਾਂ ਪਟਿਆਲਾ ਹੈ ਜਾਂ ਸੰਗਰੂਰ, ਬਠਿੰਡਾ ਨੇ, ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕਿਤੇ ਨਾ ਕਿਤੇ ਕਾਫੀ ਉਭਾਰ ਮਿਲ ਰਿਹਾ। ਸੋ ਹੰਸਰਾਜ ਹੰਸ ਇੱਕ ਵੱਡਾ ਨਾਮ ਹੋ ਸਕਦੇ ਨੇ। ਉਂਝ ਸੂਤਰਾਂ ਤੋਂ ਇਹ ਖਬਰਾਂ ਆਈਆਂ ਨੇ ਕਿ ਦਿੱਲੀ ਵਿੱਚ ਖੁੱਲ੍ਹ ਕੇ ਹਜੇ ਪੰਜਾਬ ਬਾਰੇ ਕੋਈ ਆਖਰੀ ਫੈਸਲਾ ਨਹੀਂ ਕੀਤਾ ਗਿਆ, ਪਰ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਵੀ ਲਗਾਤਾਰ ਵੱਖ-ਵੱਖ ਨਾਵਾਂ ਤੇ ਵਿਚਾਰ ਕਰ ਰਿਹਾ ਹੈ ਔਰ ਪਾਰਟੀ ਦੀ ਹਾਈ ਕਮਾਂਡ ਵੀ ਦਿੱਲੀ 'ਚ ਪੰਜਾਬ ਲਈ ਵੱਖ-ਵੱਖ ਨਾਵਾਂ ਤੇ ਵਿਚਾਰ ਕਰ ਰਹੀ ਹੈ। ਇਹ ਗੱਲ ਤੈਅ ਹੈ ਕਿ ਅੰਮ੍ਰਿਤਸਰ ਤੋਂ ਹਰਦੀਪ ਪੁਰੀ ਉਹਨਾਂ ਨੂੰ ਦੁਬਾਰਾ ਨਹੀਂ ਉਤਾਰਿਆ ਜਾਏਗਾ। ਬਹੁਤੀਆਂ ਥਾਵਾਂ ਤੇ ਭਾਰਤੀ ਜਨਤਾ ਪਾਰਟੀ ਉਮੀਦਵਾਰ ਬਦਲ ਰਹੀ ਹੈ। ਸਨੀ ਦਿਓਲ ਨੇ ਖੁਦ ਇਸ ਵਾਰ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਲਈ ਪੰਜਾਬ ਦੇ ਵਿੱਚ ਪਹਿਲੀ ਨਜ਼ਰੀਏ ਤੋਂ ਪੰਜ ਉਮੀਦਵਾਰ ਚੁਣੇ ਜਾਣ ਦੀ ਗੱਲ ਆ ਰਹੀ ਹੈ, ਕਿਉਂਕਿ ਅਗਰ ਅਕਾਲੀ ਭਾਜਪਾ ਦਾ ਸਮਝੌਤਾ ਹੁੰਦਾ ਹੈ ਤੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਅੱਠ ਪੰਜ ਦਾ ਸਮਝੌਤਾ ਹੋ ਸਕਦਾ ਹੈ। ਅਜਿਹੀਆਂ ਚਰਚਾਵਾਂ ਵੀ ਨੇ ਕਿ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੀ ਸੀਟ ਅਕਾਲੀ ਦਲ ਲਈ ਛੱਡ ਸਕਦੀ ਹੈ ਸਮਝੌਤਾ ਹੋਣ ਦੀ ਸੂਰਤ 'ਚ, ਤੇ ਲੁਧਿਆਣਾ ਭਾਰਤੀ ਜਨਤਾ ਪਾਰਟੀ ਕੋਲੇ ਜਾ ਸਕਦਾ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਨ੍ਹਾਂ ਤੇ ਹਜੇ ਕੋਈ ਵੀ ਅਫੀਸ਼ੀਅਲ ਮੋਹਰ ਨਹੀਂ ਲੱਗੀ। ਪਰ ਸਵਾਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੋ ਤਰ੍ਹਾਂ ਦੀ ਰਣਨੀਤੀ ਤੇ ਕੰਮ ਕਰ ਰਹੀ ਹੈ। ਇੱਕ ਤਾਂ ਅਗਰ ਭਾਰਤੀ ਜਨਤਾ ਪਾਰਟੀ ਇਕੱਲੇ ਚੋਣ ਲੜਦੀ ਹੈ, ਇਕੱਲੇ ਚੋਣ ਲੜਨ ਦੀ ਸੂਰਤ ਦੇ ਵਿੱਚ ਤੇਰਾਂ ਦੇ ਤੇਰਾਂ ਚਿਹਰਿਆਂ ਤੇ ਭਾਰਤੀ ਜਨਤਾ ਪਾਰਟੀ ਆਪਣੇ ਉਮੀਦਵਾਰ ਉਤਾਰੇਗੀ, ਔਰ ਅਗਰ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਹੈ ਤੇ ਫਿਰ ਅੱਠ ਪੰਜ ਦੇ ਫਾਰਮੂਲੇ ਤੇ ਭਾਰਤੀ ਜਨਤਾ ਪਾਰਟੀ ਪ੍ਰਸਤਾਵ ਦੇ ਸਕਦੀ ਹੈ ਅਕਾਲੀ ਦਲ ਨੂੰ। ਹਾਲਾਂਕਿ ਇਹ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਅੰਦਰ ਖਾਤੇ ਅਕਾਲੀ ਦਲ ਔਰ ਭਾਜਪਾ ਦਾ ਸਮਝੌਤਾ ਹੋਇਆ, ਸਿਰਫ ਐਲਾਨ ਹੋਣਾ ਬਾਕੀ ਹੈ। ਕਿਸਾਨ ਅੰਦੋਲਨ ਕਰਕੇ ਇਹ ਸਮਝੌਤਾ ਰੁਕਿਆ ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਸੀ, ਇਹ ਵੀ ਮੰਨਿਆ ਜਾ ਰਿਹਾ ਕਿ ਕਿਸਾਨ ਅੰਦੋਲਨ ਕਰਕੇ ਹੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਸਸਪੈਂਡ ਕੀਤੀ ਹੈ। ਪਰ ਇਹ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਹੈ ਕਿ ਕੀ ਅਕਾਲੀ ਭਾਜਪਾ ਪੰਜਾਬ 'ਚ ਇਕੱਠੇ ਲੜਨਗੇ? ਪਰ ਜੇ ਮੈਂ ਗੁਆਂਢੀ ਸੂਬੇ ਹਰਿਆਣੇ ਦਾ ਜ਼ਿਕਰ ਕਰਾਂ, ਹਰਿਆਣੇ ਤੋਂ ਵੀ ਇਹ ਖਬਰ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਹਰਿਆਣੇ 'ਚ ਦਸ ਦੀਆਂ ਦਸ ਸੀਟਾਂ ਤੇ ਚੋਣ ਲੜ ਸਕਦੀ ਹੈ, ਕਿਉਂਕਿ ਉਹਨਾਂ ਦਾ ਸਮਝੌਤਾ ਹੈ। ਦਿਗਵਿਜੇ ਚੌਟਾਲਾ ਡਿਪਟੀ ਮੁੱਖ ਮੰਤਰੀ ਨੇ ਹਰਿਆਣੇ ਦੇ ਵਿੱਚ। ਸੋ ਜੇਜੀਪੀ ਨਾਲ ਜਿਹੜਾ ਸਮਝੌਤਾ ਹੈ, ਕੀ ਉਹ ਲੋਕ ਸਭਾ ਚੋਣਾਂ 'ਚ ਬਰਕਰਾਰ ਰਹੇਗਾ? ਇਹਦੇ ਤੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ bjp ਦੇ ਸੂਤਰ ਦੱਸਦੇ ਨੇ ਕਿ ਹਰਿਆਣਾ 'ਚ ਦਸ ਦੀਆਂ ਦਸ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਚੋਣ ਲੜ ਸਕਦੀ ਹੈ। ਪਰ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਨੂੰ ਲੈ ਕੇ ਪਿਕਚਰ ਕਲੀਅਰ ਨਹੀਂ, ਕੋਈ ਵੀ ਅਫੀਸ਼ੀਅਲ ਅਨਾਉਂਸਮੈਂਟ ਹਜੇ ਸਮਝੌਤੇ ਦੀ ਨਹੀਂ, ਹਜੇ ਸਮਝੌਤੇ ਦੀਆਂ ਗੱਲਾਂ ਸਾਰੇ ਲੀਡਰ ਨਕਾਰ ਰਹੇ ਨੇ। ਪਰ ਅਗਰ ਭਾਰਤੀ ਜਨਤਾ ਪਾਰਟੀ ਤੇਰਾਂ ਸੀਟਾਂ ਤੇ ਪੰਜਾਬ 'ਚ ਲੜਨਾ ਚਾਹੁੰਦੀ ਹੈ ਤੇ ਕੀ ਅਕਾਲੀ ਦਲ ਨਾਲ ਸਮਝੌਤਾ ਅਕਾਲੀ ਦਲ ਔਰ bjp ਲਈ ਫਾਇਦੇਮੰਦ ਰਹੂਗਾ? ਅਗਰ ਇਸ ਸਵਾਲ ਨੂੰ ਅਸੀਂ ਐਡਰੈਸ ਕਰੀਏ ਤੇ ਅੱਜ ਦੀਆਂ ਸਥਿਤੀਆਂ 'ਚ ਅਗਰ ਅਕਾਲੀ bjp 'ਚ ਸਮਝੌਤਾ ਹੋ ਜਾਂਦਾ ਹੈ ਤੇ ਨਿਸ਼ਚਿਤ ਤੌਰ ਤੇ aam aadmi ਪਾਰਟੀ ਦਾ ਮੁਕਾਬਲਾ ਫਿਰ ਅਕਾਲੀ ਭਾਜਪਾ ਗੱਠਜੋੜ ਕਰੂਗਾ, ਕਿਉਂਕਿ ਪੰਜਾਬ 'ਚ congress ਦੀ ਸਥਿਤੀ ਉਸ ਵੇਲੇ ਉਹ ਇਸ ਵੇਲੇ ਇਹ ਨਹੀਂ ਹੈ ਕਿ congress ਤੇਰਾਂ ਦੀਆਂ ਤੇਰਾਂ ਸੀਟਾਂ ਤੇ aam aadmi ਪਾਰਟੀ ਦਾ ਮੁਕਾਬਲਾ ਕਰ ਸਕੇ। ਅਕਾਲੀ ਭਾਜਪਾ ਗੱਠਜੋੜ ਹੋਣ ਦੀ ਸੂਰਤ ਦੇ ਵਿੱਚ ਸਿੱਧੇ ਤੌਰ ਤੇ ਅਕਾਲੀ ਭਾਜਪਾ aam aadmi ਪਾਰਟੀ ਨਾਲ ਮੁਕਾਬਲਾ ਕਰਨਗੇ ਔਰ aam aadmi ਪਾਰਟੀ ਤੋਂ ਕਿਹੜੀ ਸੀਟ ਪੰਜਾਬ 'ਚ ਭਾਜਪਾ ਜਿੱਤਦੀ ਹੈ, ਇਹ ਤਾਂ ਵਕਤ ਦੱਸੂਗਾ ਤੇ ਸਮਝੌਤੇ ਤੇ ਨਿਰਭਰ ਕਰੇਗਾ ਤੇ ਉਮੀਦਵਾਰਾਂ ਤੇ ਨਿਰਭਰ ਕਰੇਗਾ। ਪਰ ਪੰਜਾਬ ਦੀ ਸਿਆਸਤ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਬਹੁਤ ਨੇੜੇ ਤੋਂ ਦੇਖ ਰਹੀਆਂ ਨੇ।
dalla ਜੀ, congress ਪਾਰਟੀ ਨੂੰ ਲੈ ਕੇ ਧੜੇਬਾਜ਼ੀ ਔਰ ਅਨੁਸ਼ਾਸਨਹੀਨਤਾ ਦੀਆਂ ਖਬਰਾਂ ਹਮੇਸ਼ਾ ਹੀ ਸੁਰਖੀਆਂ ਬਣੀਆਂ ਹੀ ਰਹਿੰਦੀਆਂ ਨੇ ਔਰ ਕੱਲ੍ਹ ਇੱਕ ਵਾਰ ਫਿਰ ਲੁਧਿਆਣਾ ਵਿੱਚ ਅਜਿਹਾ ਦੇਖਣ ਨੂੰ ਮਿਲਿਆ। ਲੁਧਿਆਣਾ ਦੇ ਵਿੱਚ ਕੱਲ੍ਹ ਕਾਂਗਰਸੀ ਆਗੂਆਂ ਦੀ ਇੱਕ meeting ਸੀ ਤੇ ਇਸ meeting ਦੌਰਾਨ ਵੀ ਖਬਰਾਂ ਆਈਆਂ ਕਿ ਕੁਝ ਗੱਲਾਂ ਨੂੰ ਲੈ ਕੇ ਰੌਲਾ ਰੱਪਾ ਰਿਹਾ। ਸੋ ਪੂਰੀ ਜਾਣਕਾਰੀ, ਪੂਰਾ ਅਪਡੇਟ ਇਸ ਨੂੰ ਲੈ ਕੇ ਜ਼ਰੂਰ ਸਾਂਝਾ ਕਰਨਾ।
ਹਰਜੋਤ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ congress ਦੀ ਧੜੇਬਾਜ਼ੀ ਔਰ congress ਦੀ ਅਨੁਸ਼ਾਸਨਹੀਨਤਾ ਜੱਗ ਜ਼ਾਹਰ ਹੈ। ਹੁਣ ਤਾਂ congress ਦੇ ਸੀਨੀਅਰ ਲੀਡਰ ਵੀ ਇਸ ਗੱਲ ਨੂੰ ਸਮਝਦੇ ਨੇ ਕਿ ਅਨੁਸ਼ਾਸਨਹੀਨਤਾ ਨਾਲ congress ਖਰਾਬ ਹੁੰਦੀ ਹੈ, ਕਿਉਂਕਿ ਕਈ ਚੋਣਾਂ ਵੀ congress ਅਨੁਸ਼ਾਸਨਹੀਨਤਾ ਕਰਕੇ ਹਾਰੀ ਹੈ। ਉਂਝ ਮੈਂ ਦੋ ਗੱਲਾਂ ਜੋੜੂੰਗਾ, ਕਰਪਸ਼ਨ ਦੇ ਨਾਲ ਨਾਲ ਅਨੁਸ਼ਾਸਨਹੀਨਤਾ, ਇਹ ਦੋਵੇਂ ਹੀ congress ਦੇ ਵਿੱਚੋਂ ਖਤਮ ਹੋਣੇ ਚਾਹੀਦੇ ਨੇ। ਉਂਝ ਕੱਲ੍ਹ ਜਿਹੜੇ congress ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਭਾਰਤ ਭੂਸ਼ਣ ਆਸ਼ੂ, ਕੱਲ੍ਹ ਲੁਧਿਆਣੇ ਦੇ ਵਿੱਚ ਇੱਕ meeting ਹੋ ਰਹੀ ਸੀ, ਉਹਨਾਂ ਨੇ ਇਸ meeting ਦੇ ਵਿੱਚ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਬੈਠੇ ਸੀ, ਹੋਰ ਵੀ congress ਦੇ ਕਈ ਸੀਨੀਅਰ ਲੀਡਰ ਜ਼ਿਲ੍ਹੇ ਦੇ ਉਹ ਵੀ ਬੈਠੇ ਹੋਏ ਸੀ। ਸੋ ਮੈਂ ਤਸਵੀਰਾਂ ਦੇਖ ਰਿਹਾ ਸੀ, ਭਾਰਤ ਭੂਸ਼ਣ ਆਸ਼ੂ ਦੀ ਗੱਲ ਵੀ ਸੁਣਾਉਂਦੇ ਆ, ਪਰ ਭਾਰਤ ਭੂਸ਼ਣ ਆਸ਼ੂ ਨੇ ਗੱਲਾਂ ਬੜੀਆਂ ਸੱਚੀਆਂ ਕੀਤੀਆਂ। ਉਹ ਕਹਿੰਦੇ ਕਿ ਅਨੁਸ਼ਾਸਨਹੀਨਤਾ ਕਰਕੇ ਕਈ ਵਾਰੀ congress ਪਾਰਟੀ ਦਾ ਮਜ਼ਾਕ ਬਣ ਕੇ ਰਹਿ ਜਾਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਨੁਸ਼ਾਸਨ ਤੋਂ ਬਿਨਾਂ ਸਾਰੇ ਕੰਮ congress ਨੂੰ, congress ਦੇ ਲੀਡਰਾਂ ਨੂੰ ਆਉਂਦੇ ਨੇ। ਇਸ ਤਰੀਕੇ ਨਾਲ ਉਹਨਾਂ ਨੇ ਆਪਣਾ ਸੰਬੋਧਨ ਕੀਤਾ। ਅਸਲ 'ਚ ਬਹੁਤ ਜ਼ਿਆਦਾ ਚਿੰਤਿਤ ਸੀ congress ਦੇ ਵਿੱਚ ਅਨੁਸ਼ਾਸਨਹੀਨਤਾ ਨੂੰ ਲੈ ਕੇ। ਦੇਖੋ, ਭਾਰਤ ਭੂਸ਼ਣ ਆਸ਼ੂ ਵੀ congress ਦੇ ਬਹੁਤ ਜ਼ਿਆਦਾ ਅਨੁਸ਼ਾਸਿਤ ਸਿਪਾਹੀ ਮੰਨੇ ਜਾਂਦੇ ਨੇ। ਭਾਰਤ ਭੂਸ਼ਣ ਆਸ਼ੂ ਬਾਰੇ ਕਿਹਾ ਜਾਂਦਾ ਹੈ ਕਿ ਉਹ ਕਦੇ ਵੀ ਡਿਸਪਲਿਨ ਤੋਂ ਬਾਹਰ ਨਹੀਂ ਹੁੰਦੇ, ਹਮੇਸ਼ਾ ਅਨੁਸ਼ਾਸਨ 'ਚ ਰਹਿੰਦੇ ਨੇ। ਆਓ ਸੁਣ ਲੈਂਦੇ ਹਾਂ ਉਹਨਾਂ ਦੀ ਗੱਲ।
ਨਾਲ ਬਿਲਕੁਲ ਨਹੀਂ ਚੱਲਣ ਨੂੰ ਜੀ ਕਰਦਾ ਜਿਹੜੇ ਬਿਲਕੁਲ ਨਾਨ ਸੀਰੀਅਸ ਹੋ। ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ congress ਦਾ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰ ਰਹੇ ਹਾਂ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏ ਕਰਕੇ ਤੇ ਆਏ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ, ਨਹੀਂ ਆਉਂਦਾ ਕਿ ਕਿਸ ਤਰੀਕੇ ਡਿਸਪਲਿਨ 'ਚ ਰਹਿਣਾ ਹੈ।
ਸੋ ਤੁਸੀਂ ਗੱਲ ਸੁਣੀ, congress ਦੇ ਸੀਨੀਅਰ ਲੀਡਰ ਭਾਰਤ ਭੂਸ਼ਣ ਆਸ਼ੂ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਕਾਰਨ ਕਾਫੀ ਜ਼ਿਆਦਾ ਚਿੰਤਿਤ ਸੀ। ਸੋ ਵਰਕਿੰਗ ਪ੍ਰਧਾਨ ਨੇ, ਉਹਨਾਂ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਿਛਲੇ ਕਾਫੀ ਸਮੇਂ ਤੋਂ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ congress ਪਾਰਟੀ ਦੇ ਵਿੱਚ ਅਨੁਸ਼ਾਸਨ ਦਾ ਜਜ਼ਬਾ ਪੈਦਾ ਕਰਨ ਲਈ ਬਹੁਤ ਜ਼ਿਆਦਾ ਸੰਘਰਸ਼ ਕਰ ਰਹੇ ਨੇ। ਰਾਜਾ ਵੜਿੰਗ ਨੇ ਵੀ ਪਿਛਲੇ ਸਮਿਆਂ ਦੇ ਵਿੱਚ ਕਈ ਵਾਰੀ ਕਿਹਾ ਕਿ congress ਦੇ ਹਰ ਵਰਕਰ ਨੂੰ, ਹਰ ਵਲੰਟੀਅਰ ਨੂੰ, ਹਰ ਲੀਡਰ ਨੂੰ ਜ਼ਾਬਤੇ 'ਚ ਰਹਿਣ ਦੀ ਲੋੜ ਹੈ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ, ਅਨੁਸ਼ਾਸਨਹੀਨਤਾ ਦੇ ਨਾਲ congress ਪਾਰਟੀ ਦਾ ਨੁਕਸਾਨ ਹੁੰਦਾ ਹੈ ਔਰ ਲਗਾਤਾਰ congress ਦੇ ਵਿੱਚ ਅਨੁਸ਼ਾਸਨਹੀਨਤਾ ਇੱਕ ਵੱਡਾ ਮੁੱਦਾ ਬਣੀ ਹੋਈ ਹੈ। ਸੋ ਜਿਵੇਂ ਮੈਂ ਪਹਿਲਾਂ ਵੀ ਕਿਹਾ, ਜਿਵੇਂ ਲੱਕੜ ਨੂੰ ਘੁਣਾ, ਉਸੇ ਤਰ੍ਹਾਂ congress ਪਾਰਟੀ ਨੂੰ ਅਨੁਸ਼ਾਸਨਹੀਨਤਾ ਲੱਗ ਗਈ ਹੈ। ਸੋ ਸਾਰੇ ਵੱਡੇ ਲੀਡਰ ਕੋਸ਼ਿਸ਼ ਕਰ ਰਹੇ ਨੇ ਕਿ congress ਨੂੰ ਅਨੁਸ਼ਾਸਨ 'ਚ ਲਿਆਂਦਾ ਜਾਵੇ। ਸੋ ਆਸ ਕਰਦੇ ਹਾਂ ਕਿ ਵੱਡੇ ਲੀਡਰ ਕਾਮਯਾਬ ਹੋਣਗੇ ਤੇ congress ਇੱਕ ਅਨੁਸ਼ਾਸਨ ਵਾਲੀ ਪਾਰਟੀ ਬਣੇਗੀ ਤੇ congress 'ਚੋਂ ਕਰਪਸ਼ਨ ਵੀ ਹਮੇਸ਼ਾ ਦੇ ਲਈ ਦੂਰ ਹੋ ਜਾਏਗੀ, ਕਿਉਂਕਿ ਕਰਪਸ਼ਨ ਵੀ ਇੱਕ ਤਰ੍ਹਾਂ ਦੀ ਅਨੁਸ਼ਾਸਨਹੀਨਤਾ ਹੈ।
Dalla ਜੀ, ਜਦੋਂ ਗੱਲ ਹੁਣ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਦੀ ਹੋ ਰਹੀ ਹੈ, ਵੱਖ-ਵੱਖ ਪਾਰਟੀਆਂ ਵੱਲ ਆਪਾਂ ਦੇਖ ਰਹੇ ਹਾਂ, ਤਾਂ ਸਵਾਲ ਇੱਥੇ aam aadmi ਪਾਰਟੀ ਨੂੰ ਲੈ ਕੇ ਹੁਣ ਜ਼ਰੂਰ ਬਣਿਆ ਦਿਖ ਰਿਹਾ, ਕਿਉਂਕਿ aam aadmi ਪਾਰਟੀ ਨੇ ਫਰਵਰੀ ਵਿੱਚ ਹੀ ਆਪਣੇ ਉਮੀਦਵਾਰਾਂ ਦੇ ਨਾਂ ਲਿਆਉਣ ਦਾ, ਸਾਹਮਣੇ ਜਾਰੀ ਕਰਨ ਦਾ, ਸੂਚੀ ਪੂਰੀ ਜਾਰੀ ਕਰਨ ਦਾ ਐਲਾਨ ਕਰ ਦਿੱਤਾ ਸੀ, ਪਰ ਹੁਣ ਆਪਾਂ ਦੇਖੀਏ ਤਾਂ ਮਾਰਚ ਦੀ ਵੀ ਸ਼ੁਰੂਆਤ ਹੋ ਗਈ ਹੈ ਤੇ ਹਲੇ ਵੀ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੋਰ ਸੱਤ ਤੋਂ ਦਸ ਦਿਨਾਂ ਦੇ ਵਿੱਚ ਉਮੀਦਵਾਰਾਂ ਦੇ ਨਾਂ ਜੋ ਹੈ ਐਲਾਨੇ ਜਾਣਗੇ। ਆਖਿਰ ਇਹ ਡਿਲੇ ਕਿਉਂ ਹੋ ਰਿਹਾ ਹੈ? ਕੀ ਰੌਲਾ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜਾਂ ਫਿਰ ਕਿਉਂ ਆਮ ਆਦਮੀ ਆਮ ਆਦਮੀ ਪਾਰਟੀ ਜਿਹੜੀ ਹੈ ਹਲੇ ਤੱਕ ਵੀ ਆਪਣੇ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਨਹੀਂ ਕਰ ਪਾ ਰਹੀ ਹੈ? ਇਸ ਉੱਪਰ ਤੁਸੀਂ ਕੀ ਕਹੋਗੇ?
ਹੁਣ ਤੁਸੀਂ ਸਵਾਲ ਕੀਤਾ ਹੈ ਕਿ ਆਮ ਆਦਮੀ ਪਾਰਟੀ ਨੇ ਹਜੇ ਤੱਕ ਟਿਕਟਾਂ ਦੇ ਦਾ ਐਲਾਨ ਕਿਉਂ ਨਹੀਂ ਕੀਤਾ। ਰੈਲੀ ਦੇ ਵਿੱਚ ਇੱਕ ਥਾਂ ਤੇ ਬੋਲੇ ਸੀ ਅਰਵਿੰਦ kejariwal ਔਰ ਭਗਵੰਤ ਮਾਨ ਕਿ ਅਸੀਂ ਫਰਵਰੀ 'ਚ ਆਪਣੇ ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿਆਂਗੇ, ਪਰ ਮੈਨੂੰ ਇਹ ਲੱਗਦਾ ਹੈ ਕਿਉਂਕਿ ਹਜੇ ਤੱਕ ਚੋਣ ਜ਼ਾਬਤਾ ਵੀ ਨਹੀਂ ਲੱਗਿਆ। ਪਹਿਲਾਂ ਉਮੀਦ ਸੀ ਕਿ ਚੋਣ ਜ਼ਾਬਤਾ ਲੱਗ ਸਕਦਾ ਹੈ ਮਾਰਚ ਦੇ ਸ਼ੁਰੂਆਤੀ ਦਿਨਾਂ 'ਚ, ਹੁਣ ਚਰਚਾਵਾਂ ਨੇ ਕਿ ਚੋਣ ਜ਼ਾਬਤਾ ਮਾਰਚ ਦੇ ਦੂਸਰੇ ਜਾਂ ਤੀਸਰੇ ਹਫ਼ਤੇ ਦੇ ਵਿੱਚ ਲੱਗ ਸਕਦਾ ਹੈ। ਚੋਣਾਂ ਦਾ ਐਲਾਨ ਹੁੰਦੇ ਹੀ ਚੋਣ ਜ਼ਾਬਤਾ ਲੱਗ ਜਾਂਦਾ ਹੈ। ਉਸ ਤੋਂ ਪਹਿਲਾਂ ਕਿਉਂਕਿ ਹਜੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ, congress ਨੇ ਹਜੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ, ਸੋ ਇਸ ਕਰਕੇ ਆਮ ਆਦਮੀ ਪਾਰਟੀ ਹਜੇ ਸੋਚ ਰਹੀ ਹੋਣੀ ਹੈ ਕਿ ਅਸੀਂ ਉਮੀਦਵਾਰ ਤਾਂ ਤੈਅ ਕਰ ਲਏ, ਅਗਰ ਅਸੀਂ ਵਕਤ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ, ਇਹ ਨਾ ਹੋਵੇ ਕਿ ਉਹ ਲੋਕ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹ ਦੂਸਰੀਆਂ ਪਾਰਟੀਆਂ ਦੇ ਨਿਸ਼ਾਨੇ ਤੇ ਆ ਜਾਣ, ਕਿਉਂਕਿ ਅੱਜ ਕੱਲ੍ਹ ਸਾਨੂੰ ਪਤਾ ਹੈ ਕਿ ਲੀਡਰਾਂ ਦਾ ਜ਼ਮੀਰ ਇੰਨੀ ਤੇਜ਼ੀ ਨਾਲ ਬਦਲ ਜਾਂਦਾ ਹੈ ਕਿ ਅਸੀਂ ਕੁਝ ਕਹਿ ਨਹੀਂ ਸਕਦੇ। ਸਵੇਰੇ ਉੱਠੋ ਤੇ ਬਹੁਤ ਸਾਰੇ ਲੀਡਰਾਂ ਦੇ ਜ਼ਮੀਰ ਜਾਗ ਚੁੱਕੇ ਹੁੰਦੇ ਨੇ, ਉਹ ਪਾਰਟੀਆਂ ਛੱਡ ਚੁੱਕੇ ਹੁੰਦੇ ਨੇ, ਹੋਰ ਪਾਰਟੀਆਂ 'ਚ ਜਾ ਚੁੱਕੇ ਹੁੰਦੇ ਨੇ। ਇਸ ਕਰਕੇ ਕੋਈ ਵੀ ਜਿਹੜੀ ਪਾਰਟੀ ਹੈ ਉਹ ਆਪਣੇ ਲੀਡਰਾਂ ਦੇ ਇਸ ਗੁਣ ਕਰਕੇ ਚਿੰਤਾ 'ਚ ਰਹਿੰਦੀ ਹੈ ਕਿ ਅਗਰ ਅਸੀਂ ਉਮੀਦਵਾਰਾਂ ਦੇ ਨਾਮ ਐਲਾਨ ਕਰਤੇ ਤੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਅਗਰ ਉਹਨਾਂ ਦੇ ਜ਼ਮੀਰ ਬਦਲ ਗਏ ਤੇ ਫਿਰ ਕੀ ਹੋਊਗਾ, ਕਿਉਂਕਿ ਅਕਾਲੀ ਦਲ ਨੂੰ ਵੀ ਬਹੁਤ ਸਾਰੇ ਉਮੀਦਵਾਰਾਂ ਦੀ ਲੋੜ ਹੈ, congress ਨੂੰ ਵੀ ਕਈ ਸੀਟਾਂ ਤੋਂ ਜੇਤੂ ਉਮੀਦਵਾਰਾਂ ਦੀ ਲੋੜ ਹੈ ਤੇ ਭਾਜਪਾ ਨੂੰ ਵੀ ਕਈ ਥਾਂ ਤੋਂ ਉਮੀਦਵਾਰਾਂ ਦੀ ਲੋੜ ਹੈ। ਔਰ ਇਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਅਸੀਂ ਉਮੀਦਵਾਰ ਵੇਖਾਂਗੇ ਇੱਕ ਪਾਰਟੀ ਛੱਡ ਕੇ ਦੂਸਰੀ 'ਚ ਸ਼ਾਮਲ ਹੁੰਦੇ। ਸੋ ਮੈਨੂੰ ਲੱਗਦਾ ਹੈ ਉਮੀਦਵਾਰਾਂ ਦੇ ਟੁੱਟਣ ਦੇ ਡਰ ਤੋਂ ਹੀ ਆਮ ਆਦਮੀ ਪਾਰਟੀ ਨੇ ਹਜੇ ਤੱਕ ਆਪਣੇ ਚੁਣੇ ਗਏ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ। ਪਰ ਮੈਨੂੰ ਲੱਗਦਾ ਸੱਤ ਅੱਠ ਦਸ ਦਿਨ ਵਿਧਾਨ ਸਭਾ ਦਾ ਸੈਸ਼ਨ ਤੋਂ ਪਹਿਲਾਂ, ਖਤਮ ਹੋਣ ਤੋਂ ਪਹਿਲਾਂ ਜਾਂ ਵਿਧਾਨ ਸਭਾ ਦੇ ਸੈਸ਼ਨ ਤੋਂ ਤੁਰੰਤ ਬਾਅਦ ਆਮ ਆਦਮੀ ਪਾਰਟੀ ਵੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇਗੀ, ਕਿਉਂਕਿ ਨਾਮ ਤਾਂ ਤੈਅ ਨੇ, ਭਗਵੰਤ ਮਾਨ ਦੀ ਜੇਬ ਦੇ ਵਿੱਚ ਸਾਰੀਆਂ ਪਰਚੀਆਂ ਪਈਆਂ ਨੇ।
dalla ਜੀ, ਗੱਲ congress ਪਾਰਟੀ ਦੀ ਕਰੀਏ, ਜਿਵੇਂ ਕਿ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ, ਉਹਨਾਂ ਦੇ ਨਾਵਾਂ ਦੇ ਐਲਾਨ ਨੂੰ ਲੈ ਕੇ ਰਣਨੀਤੀ ਜਿਸ ਤਰੀਕੇ ਨਾਲ ਬਣ ਰਹੀ ਹੈ, ਜਿਸ ਤਰੀਕੇ ਨਾਲ ਹੁਣ ਨਾਵਾਂ ਦੇ ਐਲਾਨ ਹੋਣਗੇ, ਸਭ ਦੇ ਉੱਪਰ ਨਜ਼ਰ ਜ਼ਰੂਰ ਬਣੀ ਹੋਈ ਹੈ। congress ਪਾਰਟੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ, congress ਪਾਰਟੀ ਦੇ ਵਿੱਚ ਵੀ ਵੱਖ-ਵੱਖ ਟਿਕਟਾਂ ਦੇ ਜਿਹੜੇ ਦਾਅਵੇਦਾਰ ਨੇ ਉਹ delhi ਵਿੱਚ ਆਪਣੇ ਆਪਣੇ ਆਕਾਵਾਂ ਕੋਲ ਪਹੁੰਚ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਸਾਡੇ ਨਾਂ ਦਾ ਐਲਾਨ ਫਟਾਫਟ ਹੋ ਜਾਵੇ। ਸੋ congress ਦੇ ਵਿੱਚ, congress ਪਾਰਟੀ ਦੇ ਵਿੱਚ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਜ਼ੋਰ ਅਜ਼ਮਾਇਸ਼ ਚੱਲ ਰਹੀ ਹੈ, ਇਸ ਦੇ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, congress ਦੇ ਵਿੱਚ ਲਗਭਗ ਸਾਰੀਆਂ ਤੇਰਾਂ ਲੋਕ ਸਭਾ ਹਲਕਿਆਂ ਤੋਂ ਹੀ ਵੱਖ-ਵੱਖ ਦਾਅਵੇਦਾਰ ਨੇ ਜਿਹੜੇ ਉਹ ਆਪਣੀਆਂ ਟਿਕਟਾਂ ਅਪਲਾਈ ਕਰ ਚੁੱਕੇ ਨੇ। congress ਦੇ ਵਿੱਚ ਟਿਕਟਾਂ ਅਪਲਾਈ ਕਰਨੀਆਂ ਪੈਂਦੀਆਂ ਨੇ ਦੂਸਰੀ ਪਾਰਟੀਆਂ ਦੀ ਤਰ੍ਹਾਂ, ਪਰ ਟਿਕਟਾਂ ਮਿਲਦੀਆਂ ਨੇ ਜਿਹੜੀਆਂ ਉਹ ਮਿਲਦੀਆਂ ਨੇ ਹਾਈ ਕਮਾਂਡ ਦੀ ਮਰਜ਼ੀ ਦੇ ਨਾਲ। ਹੁਣ ਸਵਾਲ ਇਹ ਹੈ ਕਿ congress ਦੇ ਵਿੱਚ ਜਿਹੜੇ ਵੀ ਟਿਕਟਾਂ ਦੇ ਚਾਹਵਾਨ ਨੇ, ਤੁਸੀਂ ਬਿਲਕੁਲ ਸਹੀ ਕਿਹਾ, ਉਹ delhi ਦੇ ਵਿੱਚ ਆਪਣੇ ਆਪਣੇ ਆਕਾਵਾਂ ਦੇ ਸੰਪਰਕ ਦੇ ਵਿੱਚ ਨੇ। ਮੂਲ ਰੂਪ ਦੇ ਵਿੱਚ punjab ਦੇ ਵਿੱਚ ਟਿਕਟਾਂ ਤੈਅ ਕਰਨ ਦਾ ਜਿਹੜਾ ਆਖਰੀ ਫੈਸਲਾ ਹੈ, ਇੱਕ ਤਾਂ ਉਹ ਪ੍ਰਦਾਨ ਕਰਦੇ ਨੇ ਮੱਲਿਕਾਰਜੁਨ ਖੜਗੇ, ਪਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਔਰ ਬੀਬੀ ਸੋਨੀਆ ਗਾਂਧੀ ਦੀ ਸਹਿਮਤੀ ਵੀ ਕਹਿੰਦੇ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਵੀ congress ਪਾਰਟੀ ਦੀ ਹਾਈ ਕਮਾਂਡ ਹੈ, ਇਹ ਕਿਹਾ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ punjab ਚੋਂ ਟਿਕਟਾਂ ਦੇ ਜਿਹੜੇ ਵੱਖ-ਵੱਖ ਚਾਹਵਾਨ ਨੇ, ਇਹਨਾਂ ਲੀਡਰਾਂ ਤੋਂ ਇਲਾਵਾ ਵੀ ਉਹਨਾਂ ਦੇ ਕਈ ਤਰ੍ਹਾਂ ਦੇ ਪੋਲੀਟੀਕਲ ਉਸਤਾਦ ਨੇ ਤੇ ਉਹ ਸਾਰੇ ਆਪਣੇ ਪੋਲੀਟੀਕਲ ਉਸਤਾਦਾਂ ਦੇ ਜ਼ਰੀਏ ਆਪਣੀ ਟਿਕਟ ਪੱਕੀ ਕਰਨ ਦੇ ਜੁਗਾੜ 'ਚ ਲੱਗੇ ਹੋਏ ਨੇ। ਜੇ ਅਸੀਂ ਵੇਖੀਏ congress ਦੇ ਵਿੱਚ ਜਿਨ੍ਹਾਂ ਲੋਕਾਂ ਨੇ ਟਿਕਟਾਂ ਅਪਲਾਈ ਕੀਤੀਆਂ ਨੇ, ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ delhi ਦੇ ਗੇੜੇ ਤੇ ਵੱਖ-ਵੱਖ ਸੂਬਿਆਂ ਦੇ ਗੇੜੇ ਲੱਗ ਰਹੇ ਨੇ ਆਪਣੇ ਆਪਣੇ ਉਸਤਾਦ ਦੀ ਉਪਲਬਧਤਾ ਦੇ ਮੁਤਾਬਕ। ਅਗਰ ਕਿਸੇ ਦਾ ਪੋਲੀਟੀਕਲ ਉਸਤਾਦ ਮਹਾਰਾਸ਼ਟਰ 'ਚ ਬੈਠਾ ਹੈ ਤੇ ਉਹ ਲੀਡਰ ਮਹਾਰਾਸ਼ਟਰ ਦਾ ਗੇੜਾ ਲਾ ਕੇ ਆਉਂਦਾ। ਇਹ ਕੁਝ ਕਰਨਾ ਪੈਂਦਾ ਚੋਣਾਂ ਤੋਂ ਪਹਿਲਾਂ ਟਿਕਟਾਂ ਲੈਣ ਦੇ ਲਈ। ਸੋ ਇਸ ਕਰਕੇ congress 'ਚ ਕਈ ਅਜਿਹੇ ਲੀਡਰ ਜਿਹੜੇ ਟਿਕਟਾਂ ਦੇ ਚਾਹਵਾਨ ਨੇ, ਅੱਜ ਕੱਲ੍ਹ ਤੁਹਾਨੂੰ ਆਪਣੇ ਲੋਕ ਸਭਾ ਹਲਕੇ 'ਚ ਨਹੀਂ ਮਿਲਣਗੇ। ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦੀ ਟਿਕਟ ਪੱਕੀ ਹੈ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸਿਟਿੰਗ ਐਮਪੀ ਹਾਂ, ਸਾਡੀ ਟਿਕਟ ਨਹੀਂ ਕੱਟੀ ਜਾਣੀ, ਉਹ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਗਏ ਨੇ। ਪਰ congress 'ਚ punjab ਦੀਆਂ ਟਿਕਟਾਂ ਨੂੰ ਲੈ ਕੇ ਹਲੇ ਤੱਕ punjab 'ਚ ਬਹੁਤੀ ਜ਼ਿਆਦਾ ਮਾਰਾਮਾਰੀ ਨਹੀਂ ਹੋਈ। ਹਾਲਾਂਕਿ ਜ਼ਮੀਨੀ ਪੱਧਰ ਤੇ ਜਿਹੜੇ ਸਮਰਥਕ ਨੇ ਦਾਅਵੇਦਾਰਾਂ ਦੇ, ਉਹ ਆਪਸ ਦੇ ਵਿੱਚ ਇੱਕ ਦੂਸਰੇ ਤੋਂ ਆਪਣੇ ਆਪ ਨੂੰ ਤਕੜਾ ਦਿਖਾਉਣ ਲਈ ਮੀਡੀਆ ਦੇ ਵਿੱਚ ਵੀ ਬਿਆਨ ਦੇ ਰਹੇ ਨੇ ਔਰ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਜਿਹੜੇ ਸੁਨੇਹੇ ਨੇ ਉਹ ਲਗਾਤਾਰ ਆ ਰਹੇ ਨੇ। ਸੋ congress 'ਚ ਸਭ ਤੋਂ ਵੱਧ ਰੌਲਾ ਟਿਕਟਾਂ ਤੇ ਪੈਂਦਾ, ਇਹ ਅਸੀਂ ਹਮੇਸ਼ਾ ਦੇਖਦੇ ਰਹੇ ਹਾਂ। ਇਸ ਵਾਰ ਵੀ ਜਦੋਂ punjab ਦੀਆਂ ਤੇਰਾਂ ਟਿਕਟਾਂ ਤੈਅ ਹੋਣੀਆਂ ਨੇ ਤੇ ਵੱਡੇ ਰੌਲੇ ਇਹਨਾਂ ਟਿਕਟਾਂ ਦੇ ਪੈਣਗੇ ਤੇ ਇਹ ਰੌਲੇ delhi ਜਾ ਕੇ ਮੁੱਕਣੇ ਨੇ। ਸੋ ਅਸੀਂ ਪੂਰਾ ਪ੍ਰਬੰਧ ਕਰ ਰੱਖਿਆ, ਜਿੱਦਾਂ ਹੀ congress ਦੇ ਵਿੱਚ ਟਿਕਟਾਂ ਦੇ ਰੌਲੇ ਪੈਣਗੇ ਤੇ ਆਪਾਂ ਉਹ ਸਾਰੇ ਜਿਹੜੇ ਰੌਲੇ ਆ ਉਹਨਾਂ ਦਾ ਆਨੰਦ ਮਾਣਾਂਗੇ।
Dalla ਜੀ, ਉਧਰੋਂ ਸੁਖ ਵਿਲਾਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਆਪਣਾ ਪੱਖ ਉਹਨਾਂ ਵੱਲੋਂ ਰੱਖਿਆ ਗਿਆ। ਸੋ ਮੈਂ ਜ਼ਰੂਰ ਚਾਹੂੰਗੀ ਇਹ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਸਾਂਝੀ ਕੀਤੀ ਹੈ, ਜ਼ਰੂਰ ਤੁਸੀਂ ਪੂਰੀ ਜਾਣਕਾਰੀ ਸ਼ਾਮਿਲ ਕਰਨਾ ਇਸ ਪ੍ਰੋਗਰਾਮ ਦੇ ਵਿੱਚ ਕਿ ਕਿਹੜੇ-ਕਿਹੜੇ ਤੱਥ ਉਹਨਾਂ ਨੇ ਉਜਾਗਰ ਕੀਤੇ ਨੇ, ਕੀ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਦਰਸ਼ਕਾਂ ਨੂੰ ਵੀ ਆਪਾਂ ਜ਼ਰੂਰ ਇਸ ਪ੍ਰੈਸ ਕਾਨਫਰੰਸ ਬਾਰੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੇ ਗਏ ਉਹਨਾਂ ਦੇ ਜਿਹੜੇ ਤੱਥ ਨੇ ਉਹਨਾਂ ਬਾਰੇ ਜਾਣਕਾਰੀ ਤੁਸੀਂ ਜ਼ਰੂਰ ਦੇਣਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਖ ਵਿਲਾਸ ਦੇ ਮਾਮਲੇ ਤੇ ਪ੍ਰਕਾਸ਼ ਸਿੰਘ badal ਦੇ ਪਰਿਵਾਰ ਤੇ ਸੁਖਬੀਰ ਸਿੰਘ badal ਹੋਣਾ ਤੇ ਬੜੇ ਗੰਭੀਰ ਇਲਜ਼ਾਮ ਲਾਏ ਸੀ ਪ੍ਰੈਸ ਕਾਨਫਰੰਸ ਕਰਕੇ। ਕੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਮਬੰਸ ਸਿੰਘ ਬੰਟੀ ਰੋਮਾਣਾ ਉਹਨਾਂ ਵੱਲੋਂ ਇੱਕ ਪੱਤਰਕਾਰ ਸੰਮੇਲਨ ਕੀਤਾ ਗਿਆ, ਜਿਹੜੇ ਕਿ ਜਨਰਲ ਸਕੱਤਰ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਉਹਨਾਂ ਨੇ ਭਗਵੰਤ ਮਾਨ ਉਹਨਾਂ ਦੇ ਦਾਅਵਿਆਂ ਨੂੰ ਨਕਾਰ ਦਿੱਤਾ ਤੇ ਇੱਕ ਵਾਰੀ ਫੇਰ ਭਗਵੰਤ ਮਾਨ ਨੂੰ ਅਦਾਲਤੀ ਕਾਰਵਾਈ ਲਈ ਤਿਆਰ ਰਹਿਣ ਦਾ ਸੁਨੇਹਾ ਦਿੱਤਾ। ਆਓ ਸੁਣਦੇ ਹਾਂ ਪਰਮਬੰਸ ਸਿੰਘ ਬੰਟੀ ਰੋਮਾਣਾ ਉਹਨਾਂ ਨੇ ਕਿਹੜੀ ਕਿਹੜੀਆਂ ਕਿਹੜੀਆਂ ਮੁੱਖ ਗੱਲਾਂ ਕਹੀਆਂ, ਕੁਝ ਅੰਸ਼।
ਕਿ ਇਹ ਜਿੰਨੇ ਝੂਠ, ਜਿੰਨੇ ਸ਼ਗੂਫੇ ਮੁੱਖ ਮੰਤਰੀ ਪਹਿਲਾਂ ਛੱਡਦਾ ਰਿਹਾ, ਇਹ ਸਾਡੀ ਗਲਤੀ ਸੀ ਕਿ ਅਸੀਂ ਇਹਨੂੰ ਇਗਨੋਰ ਕਰਦੇ ਰਹੇ। ਅੱਜ ਤੋਂ ਬਾਅਦ ਹਰ ਝੂਠ ਤੇ, ਹਰ ਗਲਤ ਐਲੀਗੇਸ਼ਨ ਤੇ ਡੈਫਾਮੇਸ਼ਨ ਫੇਸ ਕਰਨ ਲਈ ਤਿਆਰ ਰਵੇ। ਇੱਕ ਡੈਫਾਮੇਸ਼ਨ ਮੁਕਤਸਰ ਪਈ ਹੈ ਨਾ, ਉਹ ਬਿਆਨ ਉਹਦੇ ਦਾ ਦੇ ਰਿਹਾ ਕਿ ਮੈਂ ਤਾਂ ਕਹਿੰਦਾ ਰੋਜ਼ ਪਵੇ ਤਰੀਕ ਤੇ ਮੈਂ ਉੱਥੇ ਜਾ ਕੇ ਫਿਰ ਐਕਸਪੋਜ਼ ਕਰਾਂ। ਫਿਰ ਜਾਂਦਾ ਕਿਉਂ ਨਹੀਂ? ਤਰੀਕ ਤਾਂ ਪੈ ਹਟੀ। ਮੈਂ ਤਾਂ ਅੱਜ ਵੀ ਇਹਨੂੰ ਕਹਿ ਰਿਹਾ, ਆ ਵੀ ਡੈਫਾਮੇਸ਼ਨ ਪੈ ਰਹੀ ਹੈ ਤੇ ਦੋਨੋਂ ਡੈਫਾਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ, ਲਿਖ ਕੇ ਦੇਵੇ ਕੋਰਟ ਨੂੰ ਕਿ ਇਹਨਾਂ ਜਿਹੜੀਆਂ ਡੈਫਾਮੇਸ਼ਨਸ ਹੈ ਇਹਦੇ ਤੇ ਡੇ ਟੂ ਡੇ ਹੀਅਰਿੰਗ ਹੋਵੇ, ਮਹੀਨੇ ਦੇ ਵਿੱਚ ਵਿੱਚ ਇਹਦਾ ਫੈਸਲਾ ਹੋਵੇ ਕਿ ਇਹ ਸਹੀ ਹੈ ਕਿ ਗਲਤ ਹੈ। ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ, ਤਾਂ ਕਿ ਪੰਜਾਬ ਦੇ ਲੋਕ ਸੱਚ ਤੇ ਝੂਠ ਵੈਸੇ ਤਾਂ ਲੋਕ ਜਾਣ ਗਏ ਹੈ, ਪਰ ਫਿਰ ਵੀ ਉਹਦੇ ਤੇ ਅਦਾਲਤ ਦੀ ਵੀ ਮੋਹਰ ਲੱਗ ਜਾਵੇ ਤੇ ਉਸ ਹਿਸਾਬ ਨਾਲ ਫਿਰ ਲੋਕ ਫੈਸਲਾ ਕਰਨ।
Dalla ਜੀ, ਕੱਲ ਵਿਧਾਨ ਸਭਾ ਸੈਸ਼ਨ ਦਾ ਪਹਿਲਾ ਦਿਨ ਸੀ, ਕਿਹੋ ਜਿਹਾ ਰਿਹਾ, ਕੀ ਕੁਝ ਖਾਸ ਰਿਹਾ? ਜੇਕਰ ਇਸ ਦੇ ਉੱਪਰ ਵੀ ਤੁਸੀਂ ਕੋਈ ਅਪਡੇਟ ਸਾਂਝਾ ਕਰਨਾ ਚਾਹੋ, ਕੋਈ ਖਾਸ ਗੱਲ ਜੋ ਹੈ ਸਾਂਝੀ ਕਰਨਾ ਚਾਹੋ ਦਰਸ਼ਕਾਂ ਦੇ ਨਾਲ।
ਉਧਰ ਜੇ ਕੱਲ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰੀਏ ਤੇ ਕੱਲ ਪਹਿਲਾ ਦਿਨ ਸੀ, ਪਹਿਲੇ ਦਿਨ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਕਈ ਲੀਡਰਾਂ ਨੂੰ, ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਨੂੰ, ਔਰ ਕਿਸਾਨ ਅੰਦੋਲਨ ਦਾ ਜਿਹੜਾ ਸ਼ਹੀਦ ਕਿਸਾਨ ਹੈ ਸ਼ੁਭਕਰਨ ਸਿੰਘ, ਉਹਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਉਚੇਚੇ ਤੌਰ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੱਲੋਂ। ਔਰ ਕੱਲ ਪਹਿਲੇ ਦਿਨ ਹੀ ਵਿਧਾਨ ਸਭਾ ਦਾ ਸੈਸ਼ਨ ਬਹੁਤ ਜ਼ਿਆਦਾ ਰੌਲੇ ਰੱਪੇ ਵਾਲਾ ਰਿਹਾ। ਪੰਜਾਬ ਦੇ ਰਾਜਪਾਲ ਦਾ ਭਾਸ਼ਣ ਚੱਲ ਰਿਹਾ ਸੀ ਤੇ ਵਿਰੋਧੀ ਧਿਰਾਂ ਵੱਲੋਂ ਪੰਜਾਬ ਦੇ ਗਵਰਨਰ ਦੇ ਭਾਸ਼ਣ ਦਾ ਵਿਰੋਧ ਕੀਤਾ ਗਿਆ, ਖੂਬ ਉੱਥੇ ਰੌਲਾ ਰੱਪਾ ਪਾਇਆ। ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਪੀਕਰ ਵੀ ਕਾਫੀ ਨਾਰਾਜ਼ ਦਿਖੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਗਵਰਨਰ ਦਾ ਜਿਹੜਾ ਭਾਸ਼ਣ ਹੈ ਉਹ ਜ਼ਰੂਰ ਸੁਣਨਾ ਚਾਹੀਦਾ ਸੀ। ਉਧਰ ਵੱਖ-ਵੱਖ ਥਾਂ ਤੇ ਗੱਲ ਕਰਦੇ ਹੋਏ aam aadmi ਪਾਰਟੀ ਦੇ ਲੀਡਰਾਂ ਨੇ ਕਿਹਾ ਕਿ ਲਗਾਤਾਰ ਵਿਰੋਧੀ ਧਿਰ ਮੰਗ ਕਰ ਰਹੀ ਸੀ ਕਿ ਸੈਸ਼ਨ ਦਾ ਸਮਾਂ ਵੱਧ ਰੱਖਿਆ ਜਾਵੇ, ਅਸੀਂ ਡਿਸਕਸ਼ਨ ਕਰਨੀ ਹੈ, ਪਰ ਅੱਜ ਪਹਿਲੇ ਦਿਨ ਹੀ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਰੌਲਾ ਰੱਪਾ ਪਾ ਕੇ ਸੈਸ਼ਨ ਨੂੰ ਹੰਗਾਮੇ ਪੂਰਨ ਬਣਾ ਦਿੱਤਾ, ਜਦਕਿ ਇਹ ਸੈਸ਼ਨ ਬਾਰਾਂ ਤੇਰਾਂ ਤਰੀਕ ਤੱਕ ਇਹ ਸੈਸ਼ਨ ਹੈ ਜਿਹੜਾ ਚੱਲਣਾ ਹੈ। ਇਹ ਬਜਟ ਸੈਸ਼ਨ ਹੈ, ਇਹਦੇ ਵਿੱਚ ਪੰਜਾਬ ਦਾ ਬਜਟ ਵੀ ਪਾਸ ਹੋਣਾ ਹੈ। ਉਧਰ ਵਿਰੋਧੀ ਧਿਰਾਂ ਨੇ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਤੇ ਹਮਲੇ ਕੀਤੇ। ਉਹਨਾਂ ਨੇ ਸ਼ੁਭਕਰਨ ਸਿੰਘ ਦੇ ਮਾਮਲੇ ਤੇ ਜਿਹੜਾ ਕੇਸ ਦਰਜ ਕੀਤਾ ਗਿਆ ਹੈ, ਉਸ ਮਾਮਲੇ 'ਚ ਸਿੱਧੇ ਤੌਰ ਤੇ ਹਰਿਆਣਾ ਦੀ ਸਰਕਾਰ ਨੂੰ, ਉੱਥੋਂ ਦੇ ਗ੍ਰਹਿ ਮੰਤਰੀ ਨੂੰ ਪਾਰਟੀ ਨਾ ਬਣਾਏ ਜਾਣ ਤੇ ਵਿਰੋਧੀ ਧਿਰਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਔਰ ਖੂਬ ਰੌਲਾ ਰੱਪਾ ਪਾਇਆ।
ਮਨਪ੍ਰੀਤ ਇਆਲੀ, ਪ੍ਰਤਾਪ ਸਿੰਘ ਬਾਜਵਾ, ਸੱਤਾ ਧਿਰ ਤੇ ਵਿਰੋਧੀ ਧਿਰ ਦੇ ਬਹੁਤ ਸਾਰੇ ਵਿਧਾਇਕ ਔਰ ਜਿਹੜੇ ਨੇ ਲੀਡਰ ਨੇ, ਆਓ ਉਹਨਾਂ ਦੀ ਗੱਲਬਾਤ ਦਾ, ਉਹਨਾਂ ਦੇ ਬਿਆਨਾਂ ਦਾ ਥੋੜਾ ਥੋੜਾ ਅੰਸ਼ ਜ਼ਰੂਰ ਸੁਣਦੇ ਹਾਂ।
ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰ ਰਹੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਡਰੋਨ ਭੇਜ ਰਹੇ, ਕੌਣ ਪਰਚਾ ਦਰਜ ਕਰੇਗਾ? ਸੋ ਸਾਡੀਆਂ ਇਹ ਤਮਾਮ ਮੰਗਾਂ, ਸਾਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਵਿਰੋਧੀਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕਰੋ, ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ, ਉਹ ਵੀ ਮੁਕੱਦਮਾ ਦਰਜ ਕਰੋ। ਜਿਹੜੇ ਕਿਸਾਨ ਸ਼ਹੀਦ ਹੋਏ ਆ ਹੋਰ, ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। ਕੋਈ ਮੁੱਖ ਮੰਤਰੀ ਸਾਹਿਬ ਨੇ ਆਪਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ, ਇਹ ਲੋਕਾਂ ਦਾ ਜਿਹੜਾ ਟੈਕਸ ਮਨੀ ਆ ਉਹ ਦਿੱਤਾ। ਸੋ ਨੌਕਰੀ ਵੀ ਦੇਣ ਤਮਾਮ ਕਿਸਾਨ ਜਿਹੜੇ ਸ਼ਹੀਦ ਹੋਏ ਹੈ ਇਸ ਮੂਵਮੈਂਟ ਦੇ ਵਿੱਚ, ਤੇ ਗਾਂਹ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ। ਮੈਨੂੰ ਯਾਦ ਹੈ congress ਪਾਰਟੀ ਜਦੋਂ ਸਰਕਾਰ ਸੀ, ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ, ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ। ਸੋ ਇਹ ਲੜਾਈ ਸਾਡੀ, ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ, ਇਹ ਲੜਾਈ ਜਾਰੀ ਰਹੇਗੀ। ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ, ਪੂਰੀ ਮੁਕੰਮਲ ਸੀਐਲਪੀ, ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ।
ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਬਕਾਇਦਾ ਤੌਰ ਕਿਸਾਨਾਂ ਨੂੰ ਯਕੀਨ ਦਿਵਾਉਣ ਵਾਸਤੇ ਹੈ ਕਿ congress ਜਿਹੜੀ ਹੈ ਤੁਹਾਡੇ ਹਰ ਇੰਟਰਸਟ ਨੂੰ ਪ੍ਰੋਟੈਕਟ ਕਰੇਗੀ। ਜਿਹੜੇ ਤੁਹਾਡੇ ਨਾਲ ਹੋਈਆਂ ਜ਼ਿਆਦਤੀਆਂ, ਅਸੀਂ ਓਨਾ ਚਿਰ ਨਹੀਂ ਆਰਾਮ ਨਾਲ ਬੈਠਾਂਗੇ ਜਿੰਨਾ ਚਿਰ ਸਾਰਿਆਂ ਦੇ ਕੇਸ ਰਜਿਸਟਰ ਨਹੀਂ ਹੁੰਦੇ। ਤਿੰਨ ਸੌ ਤੋਂ ਵੱਧ ਨੂੰ ਦੁਨਾਲੀ ਦੇ ਸ਼ਰਿਆਂ ਨਾਲ ਤਿੰਨ ਸੌ ਸੱਤ ਦੇ ਕੇਸਿਸ ਬਣਦੇ ਨੇ, ਉਹ ਫੱਟੜ ਪਏ ਨੇ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਗਵਰਨਰ ਸਾਹਿਬ ਦਾ ਵੀ thanks ਕਰਨੇ ਆ ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਪੜੋ। ਗਵਰਨਰ ਸਾਹਿਬ, ਤੁਸੀਂ ਕਨਸਟੀਟਿਊਸ਼ਨ ਹੈੱਡ ਹੋ, ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜ੍ਹਨਾ ਜ਼ਰੂਰੀ ਨਹੀਂ ਹੁੰਦਾ। ਤੋ ਅਸੀਂ ਮਸ਼ਕੂਰ ਆ, ਉਹਨਾਂ ਨੇ ਇਹ ਗੱਲ ਤੇ ਬਕਾਇਦਾ ਤੌਰ ਮੋਹਰ ਲਗਾਈ, ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਸੁੱਟ ਦਿੱਤੇ ਕਿ ਮੈਂ ਤੇ ਝੂਠ ਦਾ ਪਲੰਦਾ ਨਹੀਂ ਜੇ ਪੜ੍ਹਨਾ। ਸੋ ਇਹ ਇਹਦੇ ਵਿੱਚ ਮੈਂ ਸਮਝਦਾ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਨਾਲ ਨਾਲ ਤੁਹਾਡਾ ਆਪਣਾ ਐਨਾਲਿਸਿਸ ਜੋ ਹੈ ਉਹ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।